ਬਹੁਤ ਵਧੀਆ ਕੋਠੀਆਂ ਅੱਜ ਤੁਹਾਨੂੰ ਦਿਖਾਵਾਂਗੇ, ਸਭ ਤੋਂ ਘੱਟ ਰੇਟ ਖਰੜ, ਮੋਹਾਲੀ,
ਗ੍ਰਿਲਾਂ ਦੇਖੋ ਪੂਰੀਆਂ ਪ੍ਰੋਪਰ ਸੋਲਿਡ ਭਰੀਆਂ ਹੋਈਆਂ। ਆ ਨਹੀਂ ਹੈ ਵੀ ਕੋਈ ਗ੍ਰਿਲ ਖਾਲੀ ਛੱਡਤੀ, ਡੀਲਰਾਂ ਵਾਂਗੂ ਭਰੀ ਨਹੀਂ ਹੋ ਰਹੀ, ਨੋ। ਦੇਖੋ ਸਪੈਸ਼ਲ ਬ੍ਰਾਂਡ ਲੱਗਿਆ ਹੋਇਆ, ਦੇਖੋ A to Z। ਲੇਕਿਨ ਜਦੋਂ ਬੰਦਾ ਆ ਗਿਆ ਔਨ ਟੇਬਲ, ਹਾਂ, ਜਿਹਨੇ ਬੁਕਿੰਗ ਕਰਾਉਣੀ ਹੁਣ ਉਹ ਕਰਾ ਸਕਦਾ।
ਜਿਹੜੀ ਨਾਲ ਕੋਠੀ ਤੁਸੀਂ ਆਪ ਤਿਆਰ ਕੀਤੀ ਹੋਈ ਹੈ ਖੁਦ?
ਬਿਲਕੁਲ ਸਰ, ਬਿਲਕੁਲ ਆਪ ਤਿਆਰ ਕਰਦੇ, ਕੋਲ ਖੜ ਕੇ ਕਰਦੇ। ਨੰਬਰ 1 ਇੱਟ ਲੱਗੀ ਵੀ ਹੈ ਜੀ, ਕੋਈ ਬੰਦਾ ਕਹਿ ਨਹੀਂ ਸਕਦਾ ਵੀ ਇਹ 'ਚ ਆਹ ਕਿਹੜੀ ਕਮੀ ਹੈ। ਤੁਸੀਂ ਆ ਕੇ ਚੈੱਕ ਕਰੋ, ਕੋਠੀ ਦੇਖੋ, ਟਾਈਲਾਂ ਦੇਖੋ ਤੁਸੀਂ, ਬ੍ਰਾਂਡਡ, ਪੂਰੀ ਬ੍ਰਾਂਡ ਲੱਗੀ ਵੀ ਹੈ। ਅਗਲਾ ਕਹੂਗਾ ਯਾਰ ਮਾਨ ਪ੍ਰਾਪਰਟੀ ਹੈ ਇੱਕ ਖਰੜ ਦੇ ਵਿੱਚ, Lakhwinder Singh ਹੈ ਆਰਮੀ, ਵੀ ਉਹਨੂੰ ਜਾ ਕੇ ਮਿਲੋ, ਤੁਹਾਨੂੰ ਵਧੀਆ ਮਾਲ ਦਊਗਾ।
ਹਾਂਜੀ, ਕੀ ਹਾਲ ਹੈ ਦੋਸਤੋ? ਅੱਜ ਅਸੀਂ ਖਰੜ ਸ਼ਹਿਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਆਪਾਂ ਗੱਲ ਕਰੀਏ, ਮੇਰੇ ਪਿੱਛੇ ਤੁਸੀਂ ਕੋਠੀਆਂ ਦੇਖ ਸਕਦੇ ਹੋ ਪ੍ਰੀਮੀਅਮ ਲੋਕੇਸ਼ਨ ਦੇ ਵਿੱਚ, ਮਤਲਬ ਕਿ ਬਹੁਤ ਵਧੀਆ ਕੋਠੀਆਂ ਅੱਜ ਤੁਹਾਨੂੰ ਦਿਖਾਵਾਂਗੇ, ਸਭ ਤੋਂ ਘੱਟ ਰੇਟ, ਖਰੜ, ਮੋਹਾਲੀ, Chandigarh ਨਾਲੋਂ ਸਭ ਤੋਂ ਘੱਟ ਰੇਟ। ਤੇ ਆਓ ਚੱਲਦੇ ਹਾਂ ਅੰਦਰ ਜਾ ਕੇ ਕੋਠੀ ਦੇਖਦੇ ਹਾਂ ਵੀ ਕਿੰਨੇ ਕਿੰਨੇ ਫਲੋਰ ਹੈ, ਕਿੰਨੇ ਕਮਰੇ ਨੇ, ਡਾਈਨਿੰਗ ਰੂਮ ਹੋ ਗਿਆ, ਕਿਚਨ ਰੂਮ ਹੋ ਗਿਆ, ਮਤਲਬ ਕਿ ਕਿਹੜੀ ਲੱਕੜੀ ਲੱਗੀ ਹੋਈ ਹੈ। ਤੇ ਸਾਡੇ ਨਾਲ ਇੱਥੋਂ ਦੇ ਓਨਰ ਮੌਜੂਦ ਨੇ, ਗੱਲਬਾਤ ਕਰਦੇ ਹਾਂ Lakhwinder Singh ji. Lakhwinder Singh ji, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਤੇ ਤੁਹਾਡਾ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਬਹੁਤ ਹੀ ਜ਼ਿਆਦਾ ਆਭਾਰੀ ਜਿਹੜੇ ਮੇਰੇ ਇੱਥੇ ਆਏ ਹੋ ਤੁਸੀਂ। ਮੈਂ ਇਹ ਕੋਠੀ ਸਪੈਸ਼ਲ ਤੁਹਾਨੂੰ ਇਸੇ ਲਈ ਬੁਲਾਇਆ ਇੱਥੇ ਕਿ ਮੇਰੀ ਵੀਡੀਓ ਦੇਖ ਕੇ, ਤੁਹਾਡੇ ਚੈਨਲ ਦੇ ਥਰੂ ਮੇਰਾ ਜਿਹੜਾ ਇਹ ਕੰਸਟਰਕਸ਼ਨ ਵਰਕ ਹੈ ਦੇਖ ਕੇ ਬੰਦੇ ਨੂੰ ਪਤਾ ਲੱਗੇ ਵੀ ਅਸੀਂ ਕਿੰਨਾ ਵਧੀਆ ਕੰਮ ਕਰਦੇ ਹਾਂ।
ਦੋ ਮੰਜ਼ਲੀ ਕੋਠੀ ਹੈ, ਲੱਗਦਾ ਵੀ ਨਾਲ ਵਾਲੀ ਕੋਠੀ ਵੀ ਤਿਆਰ ਹੋ ਰਹੀ ਹੈ। ਆ ਬਿਲਕੁਲ ਤਿਆਰ ਹੋਈ ਵੀ ਹੈ।
ਹਾਂਜੀ ਹਾਂਜੀ ਹਾਂਜੀ।
ਕੀ ਪ੍ਰਾਈਸ ਕੀ ਹੈ ਇਹ ਕੋਠੀ ਦਾ?
ਇਹ 78 ਲੱਖ ਰੁਪਏ ਡਿਮਾਂਡ ਹੈ ਜੀ। 110 ਗਜ ਦੀ ਕੋਠੀ ਹੈ ਜੀ ਇਹ। ਇਹ ਕੋਠੀ ਦੇ ਵਿੱਚ ਤਕਰੀਬਨ 2 ਬੈੱਡਰੂਮ ਥੱਲੇ ਹੈ, ਇੱਕ ਬੈੱਡਰੂਮ ਉੱਪਰ ਹੈ, ਇੱਕ ਕਿਚਨ ਥੱਲੇ ਰੈਡੀ ਹੈ, ਇੱਕ ਕਿਚਨ ਉੱਪਰ ਰੈਡੀ ਹੈ, ਗੈਸਟ ਰੂਮ ਹੈ। ਗੱਡੀ ਦੀ ਸਪੇਸ ਤੁਸੀਂ ਦੇਖ ਸਕਦੇ ਹੋ, ਵਧੀਆ ਖੜੀ ਹੋਈ ਹੈ, ਸਾਹਮਣੇ ਪਾਰਕਿੰਗ ਹੈ। ਕਾਰਨਰ ਦੀ ਕੋਠੀ ਹੈ, ਸਭ ਤੋਂ ਬੜੀ ਕਾਰਨਰ ਦੀ ਕੋਠੀ ਹੈ ਜੀ।
ਅੱਛਾ, ਕਾਰਨਰ ਦੀ ਕੋਠੀ ਹੈ। ਕਹਿੰਦੇ ਵੀ ਖਰੜ ਦੇ ਵਿੱਚ ਤਾਂ ਇੰਨੇ ਰੇਟ ਦੇ ਵਿੱਚ ਇੰਨੀ ਵਧੀਆ ਕੋਠੀ ਮਿਲਦੀ ਨਹੀਂ। ਅੰਦਰ ਜਾ ਕੇ ਦੇਖੀਏ ਹੁਣ ਆਪਾਂ?
ਹਾਂਜੀ ਹਾਂ ਸਰ, ਪਲੀਜ਼।
ਆ ਜਾਓ। ਤੇ ਹੁਣ ਆਓ ਅੰਦਰ ਜਾ ਕੇ ਦੇਖਦੇ ਆਂ ਵੀ ਦੇਖ ਸਕਦੇ ਹੋ ਗੱਡੀ ਲਈ ਵੀ ਥਾਂ ਬਹੁਤ ਵਧੀਆ ਹੈ। ਤੇ ਸਭ ਤੋਂ ਪਹਿਲਾਂ ਦੱਸਣਾ ਚਾਹੋਗੇ?
ਦੇਖੋ ਹੁਣ ਤੁਸੀਂ ਸਭ ਤੋਂ ਪਹਿਲਾਂ ਦੇਖੋ ਸ਼ੇਰ ਵਾਲਾ, ਇਹ ਦੇਖੋ ਪੂਰਾ ਵਧੀਆ ਦਿਖਾਈ ਦੇ ਰਿਹਾ ਹੈਂਡਲ ਵੀ, ਹਾਂ ਵੀ ਕਿਸ ਚੀਜ਼ ਦੀ, ਇਸ ਚੀਜ਼ ਤੋਂ ਬੰਦੇ ਨੂੰ ਪਤਾ ਲੱਗਦਾ ਵੀ ਕਿੱਦਾਂ ਦੀ ਬਣਾਈ ਵੀ ਹੈ।
ਲੱਕੜੀ ਵਧੀਆ ਬਿਲਕੁਲ।
ਬਿਲਕੁਲ ਸਰ, ਦੇਖੋ ਸਹੀ ਸਾਗਵਾਨ ਦੇਖੋ, ਲੱਕੜ ਮੂੰਹੋਂ ਬੋਲਦੀ ਹੈ। ਦੇਖੋ ਤੁਸੀਂ ਗ੍ਰਿਲਾਂ ਦੇਖੋ ਪੂਰੀਆਂ ਪ੍ਰੋਪਰ ਸੋਲਿਡ ਭਰੀਆਂ ਹੋਈਆਂ। ਆ ਨਹੀਂ ਹੈ ਵੀ ਕੋਈ ਗ੍ਰਿਲ ਖਾਲੀ ਛੱਡਤੀ, ਡੀਲਰਾਂ ਵਾਂਗੂ ਭਰੀ ਨਹੀਂ ਹੋ ਰਹੀ, ਨੋ। ਦੇਖੋ ਸਪੈਸ਼ਲ ਬ੍ਰਾਂਡ ਲੱਗਿਆ ਹੋਇਆ, ਦੇਖੋ A to Z। Gate ਦੇਖੋ ਤੁਸੀਂ, ਫਲੈਕਸੀਬਲ ਡੋਰ ਨਹੀਂ, ਪ੍ਰੋਪਰ ਬਣਾਏ ਹੋਏ ਡੋਰ ਹੈ। ਦੇਖੋ ਤੁਸੀਂ ਆਹ ਪਤਾ ਲੱਗਾ ਵੀ ਹਾਂ ਬਣਾਏ ਹੋਏ ਆ, ਕੀ ਮਜ਼ਬੂਤੀ ਹੈ ਇਹਨਾਂ ਦੀ। ਇਹ ਹੈ ਜੀ ਲੋਕ ਵਧੀਆ ਲਾਏ ਹੋਏ। 5D ਦੇਖੋ ਤੁਸੀਂ ਵਾਲਪੇਪਰ ਹੈ ਨਾ, ਉੱਪਰ ਦੇਖੋ ਤੁਸੀਂ ਫਾਲ ਸੀਲਿੰਗ ਪੂਰੀ ਵਧੀਆ ਤਰੀਕੇ ਨਾਲ ਕਰੀ ਹੋਈ।
ਮਤਲਬ ਕਿ ਘਰਾਂ ਦੀ ਸੁੰਦਰਤਾ ਵੱਧਦੀ ਹੈ ਜੇ ਆਪਾਂ 5D ਵਾਲਪੇਪਰ ਲੱਗਿਆ ਹੋਇਆ।
ਹਾਂਜੀ
ਹੁਣ ਦੇਖੋ LED panel ਲੱਗਿਆ ਹੋਇਆ, ਮਤਲਬ ਕਿ ਇੱਕ ਟੌਰ ਹੈ ਕੋਠੇ ਦੀ।
ਬਿਲਕੁਲ ਸਰ, ਅਸੀਂ LED panel ਦੇਖੋ ਸਪੈਸ਼ਲ ਬਣਾ ਕੇ ਦੇ ਰਹੇ ਹਾਂ। ਇਹਦੇ ਵਿੱਚ ਸਾਰੀ ਫੈਸਿਲਿਟੀ ਬੰਦੇ ਨੂੰ ਗੈਸਟ ਰੂਮ ਦੇ ਵਿੱਚ ਜਿਵੇਂ ਮਰਜ਼ੀ ਸਮਾਨ ਕੱਢਣਾ, ਇਹਦੇ ਵਿੱਚ ਫੈਸਿਲਿਟੀ ਪੂਰੀ ਦਿੱਤੀ ਵੀ ਆਪਾਂ।
ਤੇ
ਕਿਚਨ ਦੇ ਵਿੱਚ ਤੁਸੀਂ ਦੇਖੋ, ਮਟੀਰੀਅਲ A1 ਲੱਗਿਆ ਵਾ। ਹੁਣ ਮੈਂ ਤੁਹਾਨੂੰ ਪੱਲਾ ਖੋਲ ਕੇ ਦਿਖਾਉਣਾ। ਇਹ ਦੇਖੋ, ਹਾਈਡ੍ਰੋਲਿਕ ਰੋਡ ਲੱਗੀ ਆ, ਦੇਖੋ, ਛੱਡਤਾ ਮੈਂ।
ਅੱਛਾ, ਆਪਣੇ ਆਪ ਖੁੱਲਦਾ?
ਆਪਣੇ ਆਪ ਖੁੱਲ ਗਿਆ।
ਇਹਦਾ ਜਾਦੂ ਵਾਲਾ ਕੰਮ ਹੋ ਗਿਆ।
ਆ ਦੇਖੋ ਜੀ, ਹੁਣ ਤੁਸੀਂ ਵਧੀਆ ਕੰਮ, ਕੰਮ ਦੀ ਮਟੀਰੀਅਲ ਸਾਡੀ ਗਾਰੰਟੀ ਹੈ।
ਖਾਣੇ ਕੇ ਮਤਲਬ ਕਿ ਸਮਾਨ ਵਗੈਰਾ ਰੱਖ ਸਕਦੇ ਆਪਾਂ ਜਿੰਨਾ ਮਰਜ਼ੀ?
ਬਿਲਕੁਲ ਸਰ, ਬਿਲਕੁਲ। ਦੇਖੋ, ਆਹ ਦੇਖੋ ਸਰ, ਤੁਸੀਂ ਆਹ ਦੇਖੋ, ਵਧੀਆ ਕੰਮ ਦੇਖੋ, ਇਹ ਆਹ ਦੇਖੋ।
ਵਧੀਆ ਮਟੀਰੀਅਲ ਲੱਗਿਆ ਹੋਇਆ।
A1 material the guarantee ਸਾਡੀ ਹੈ। ਹੁਣ ਤੁਸੀਂ ਆਹ ਦੇਖੋ, ਜਿੰਨਾ ਵੀ ਅਸੀਂ ਇੱਥੇ ਤੁਹਾਨੂੰ ਸਮਾਨ ਲਾ ਕੇ ਦੇਣਾ ਹੈ, ਸੈਰਾ ਕੰਪਨੀ ਫਿਟਿੰਗ ਹੋਣੀ ਸਾਰੀ A to Z।
ਮਤਲਬ ਕਿ ਬਹੁਤ ਵਧੀਆ ਕੰਪਨੀ ਹੈ।
ਹਾਂ, ਬਿਲਕੁਲ ਰੀਜ਼ਨੇਬਲ। ਹਾਂ, ਤੁਸੀਂ ਕੋਈ ਵੱਖਰੀ ਲਾਉਣੀ ਚਾਹੁੰਦੇ ਹੋ, ਉਹ ਤੁਸੀਂ ਦੱਸ ਸਕਦੇ ਹੋ।
ਤੁਸੀਂ ਸਾਰਾ ਲਾ ਕੇ ਦੋਗੇ?
ਮੈਂ ਸੈਰਾ ਕੰਪਨੀ ਫਿਟਿੰਗ ਤੁਹਾਨੂੰ ਇੱਥੇ ਲਾ ਕੇ ਦੇਣੀ ਹੈ ਵੀਰ।
ਲਾ ਕੇ ਦੋਗੇ। ਤੇ ਹੋਰ ਨਾਲ ਦੋ ਬੈੱਡਰੂਮ ਨੇ।
ਤੁਸੀਂ
ਹਾਂ, ਸੁੱਚਾਂ ਦੀ ਗੱਲ ਕਰੀਏ।
ਦੇਖੋ, ਹੁਣ ਇਹ ਇਲੈਕਟ੍ਰੀਸ਼ਨ ਹੈ, ਇਹ ਐਂਕਰ ਦੇ ਸੁੱਚ ਹੈ, ਐਂਕਰ ਦੇ ਹੀ ਬੋਰਡ ਹੈ। ਤੁਸੀਂ ਦੇਖ ਸਕਦੇ ਹੋ, ਵਧੀਆ ਪ੍ਰੋਪਰ ਮਟੀਰੀਅਲ ਲੱਗਿਆ ਵਾ।
ਇਸ ਕੰਪਨੀ ਦੀ ਤਾਂ ਮਸ਼ਹੂਰੀ ਵੀ ਬਹੁਤ ਆਉਂਦੀ ਹੈ ਟੀਵੀ ਚੈਨਲਾਂ ਤੇ।
ਦੇਖ ਲਓ ਹੁਣ ਤੁਸੀਂ, ਅਸੀਂ ਇਸੀ ਰੇਟ ਬਜਟ ਦੇ ਵਿੱਚ ਇਸ ਚੀਜ਼ ਲਾ ਕੇ ਦੇਣੀ ਆ। ਅਸੀਂ ਕਸਟਮਰ ਨਾਲ ਗੱਦਾਰੀ ਨਹੀਂ ਕਰਦੇ। ਜਿਹੜੀ ਚੀਜ਼ ਕਹਿਤੀ, ਉਹ ਬਣਾ ਕੇ ਦੇਣੀ ਹੈ।
ਮੈਨੂੰ ਲੱਗਦਾ ਕੋਠੀ ਤੁਸੀਂ ਆਪ ਤਿਆਰ ਕੀਤੀ ਹੋਈ ਹੈ ਖੁਦ।
ਬਿਲਕੁਲ ਸਰ, ਬਿਲਕੁਲ ਆਪ ਤਿਆਰ ਕਰਦੇ, ਕੋਲ ਖੜ ਕੇ ਕਰਦੇ। ਨੰਬਰ 1 ਇੱਟ ਲੱਗੀ ਵੀ ਹੈ ਜੀ। ਕੋਈ ਬੰਦਾ ਕਹਿ ਨਹੀਂ ਸਕਦਾ ਵੀ ਇਹ 'ਚ ਆਹ ਕਿਹੜੀ ਕਮੀ ਹੈ। ਤੁਸੀਂ ਆ ਕੇ ਚੈੱਕ ਕਰੋ, ਕੋਠੀ ਦੇਖੋ, ਟਾਈਲਾਂ ਦੇਖੋ ਤੁਸੀਂ, ਬ੍ਰਾਂਡਡ, ਪੂਰੀ ਬ੍ਰਾਂਡ ਲੱਗੀ ਵੀ ਹੈ। ਕੋਈ ਐ ਨਹੀਂ ਕਹਿ ਸਕਦਾ ਵੀ ਆਹ ਚੀਜ਼ ਨਵੀਂ ਸਟਾਈਲ ਦੇਖੋ ਤੁਸੀਂ।
ਜਿਸ ਤਰ੍ਹਾਂ ਬੰਦਾ ਖੁਦ ਦਾ ਮਕਾਨ ਆਪਾਂ ਤਿਆਰ ਕਰਦੇ ਹਾਂ, ਉਦਾਂ ਹੀ ਤਿਆਰ ਹੋਈ ਹੋਈ ਹੈ।
ਬਿਲਕੁਲ। ਦੇਖੋ, ਅਸੀਂ ਪੈਸਾ ਲਾ ਕੇ ਪੈਸਾ ਕਮਾਉਣਾ, ਅਸੀਂ ਕਸਟਮਰ ਨੂੰ ਵੀ ਚੀਜ਼ ਵਧੀਆ ਦੇਣੀ ਹੈ, ਤਾਂ ਕਸਟਮਰ ਸਾਨੂੰ ਦੋ ਕਸਟਮਰ ਹੋਰ ਦਊਗਾ। ਅਗਲਾ ਅਗਲਾ ਕਹੂਗਾ, ਯਾਰ ਮਾਨ ਪ੍ਰਾਪਰਟੀ ਹੈ ਇੱਕ ਖਰੜ ਦੇ ਵਿੱਚ, Lakhwinder Singh ਹੈ ਆਰਮੀ, ਵੀ ਉਹਨੂੰ ਜਾ ਕੇ ਮਿਲੋ, ਤੁਹਾਨੂੰ ਵਧੀਆ ਮਾਲ ਦਊਗਾ।
ਦੀ ਗੱਲ ਕਰੀ, ਕਿੰਨੇ ਬੈੱਡਰੂਮ ਨੇ ਇੱਥੇ?
ਐਸੇ ਦੋ ਬੈਡਰੂਮ ਥੱਲੇ। ਤੇ ਹੁਣ ਦੇਖੋ ਤੁਸੀਂ, ਕਪਬੋਰਡ ਦੇਖੋ, ਲੱਕੜ ਦਾ ਵਰਕ ਦੇਖੋ ਤੁਸੀਂ, ਲੱਕੜ ਦੇ ਵਰਕ ਦੇ ਵਿੱਚ ਕੋਈ ਵੀ ਚੀਜ਼ ਦੇਖੋ, ਮਟੀਰੀਅਲ ਮਾੜਾ ਨਹੀਂ ਹੈ ਸਾਡਾ। ਇਹ ਤੁਸੀਂ ਆਪ ਦੇਖਦੇ, ਫੱਟੀਆਂ ਵਾਲਾ ਵਰਕ ਨਹੀਂ ਹੋਇਆ ਵਾ, ਵਰਕ ਪ੍ਰੋਪਰ ਹੋਇਆ ਵਾ, ਵਧੀਆ।
ਸਾਰੀ ਆਪ ਤਿਆਰ ਕਰੀ ਹੋਈ ਹੈ।
ਆਪ ਤਿਆਰ ਕਰੀ ਵੀ ਹੈ। ਕੋਈ ਕਹਿ ਦੇਵੇ ਫੱਟੀ ਲੱਗੀ ਵੀ, ਆ ਕੇ ਚੈੱਕ ਕਰੋ।
ਫਿਰ ਇਹ ਨਕਸ਼ੇ ਦਿਮਾਗ 'ਚ ਕਿੱਦਾਂ ਆਉਂਦੇ ਨੇ?
ਦੇਖੋ ਸਰ, ਅਸੀਂ ਹੁਣ ਮੇਰਾ ਕਾਫੀ ਟਾਈਮ ਤੋਂ ਐਕਸਪੀਰੀਅੰਸ ਹੈ, ਮੈਂ ਆਪਣੀ ਇਸੀ ਕਰਕੇ ਉਹੀ ਚੀਜ਼ ਬਣਾਉਣਾ ਜਿਹੜੀ ਮੈਨੂੰ ਭਾਉਂਦੀ ਹੈ, ਔਰ ਮੈਂ ਕਸਟਮਰ ਨੂੰ ਖੁੱਲ੍ਹ ਕੇ ਕਹਿਣਾ ਵੀ ਭਾਈ ਕੋਠੀਆਂ ਚੈੱਕ ਕਰ, ਕੋਈ ਦਿੱਕਤ ਹੈ ਮੈਨੂੰ ਦੱਸ, ਮੈਂ ਕਲੀਅਰ ਕਰੂੰਗਾ। ਮੈਂ ਗਾਰੰਟੀ ਲੈਣਾ ਆਪਣੀ ਕੋਠੀ 10 ਸਾਲ ਦੀ, ਮੈਂ ਬਹੁਤ ਗਾਰੰਟੀ ਲੈਣਾ ਵੀ ਕੋਈ 10 ਸਾਲ ਦੀ ਮਾੜੀ ਮੋਟੀ ਕੋਈ ਤਾਰ ਫੀਰ ਕੋਈ ਗਲਤ ਹੁੰਦੀ, ਮੈਂ ਕਰੂੰ ਠੀਕ।
ਲੋਨ ਵਗੈਰਾ ਵੀ ਹੋ ਜਾਂਦੇ ਕੋਠੀਆਂ ਦੇ?
ਲੋਨ ਮੈਂ ਕਹਿੰਦਾ 80% ਲੋਨ ਕਰਾ ਕੇ ਦਊਂਗਾ। ਹੋਰ ਦੱਸੋ, ਕਸਟਮਰ ਆਵੇ, ਤੁਹਾਡੀ ਵੀਡੀਓ ਦੇਖ ਕੇ ਆਵੇ, ਤੁਹਾਡੇ ਚੈਨਲ ਨੂੰ ਸਬਸਕ੍ਰਾਈਬ ਕਰੇ, ਮੈਂ ਗਾਰੰਟੀ ਦਿੰਦਾ ਸਪੈਸ਼ਲ ਸਿਰਫ ਤੁਹਾਡੇ ਚੈਨਲ ਕਰਕੇ ਇੱਕ LED 32 inch LED ਦਊਂਗਾ, ਇੱਕ ਦਊਂਗਾ ਬੈੱਡ ਬਣਾ ਕੇ ਵਧੀਆ ਬੈੱਡ, ਔਰ ਬੈੱਡ ਦੇ ਬੱਚੇ ਇਹਨੂੰ ਟੱਪੀ ਜਾਇਓ, ਪਲਾਈ ਨਹੀਂ ਹੋਏਗੀ, ਪ੍ਰੋਪਰ ਬੋਰਡ ਹੈਗਾ ਸਾਰਾ A to Z।
ਅੱਛਾ, LED ਦੇ ਬੈੱਡ ਫ੍ਰੀ ਜਿਹੜਾ ਕੋਠੀ ਲਊਗਾ।
ਹਾਂ, ਸਿਰਫ ਤੁਹਾਡੀ ਬਦੌਲਤ। ਹਾਂ, ਤੁਹਾਡੀ ਆਪਣੇ ਕੋਲ ਆ ਗਿਆ।
ਦੇਖੋ,
ਜਿਹੜੀ 78 ਲੱਖ ਮੇਰੀ ਡਿਮਾਂਡ ਹੈ, ਲੇਕਿਨ ਜਦੋਂ ਬੰਦਾ ਆ ਗਿਆ, ਔਨ ਟੇਬਲ ਪ੍ਰਾਈਸ ਵੀ ਘੱਟ ਕਰਾਂਗੇ, ਔਰ ਤੁਹਾਡੀ ਬਦੌਲਤ ਤੁਹਾਨੂੰ ਉਹਦੇ ਥਰੂ ਅਸੀਂ ਇੱਕ LED ਔਰ ਬੈੱਡ ਦੇਵਾਂਗੇ ਵਧੀਆ ਬਣਾ ਕੇ ਸਟੈਂਡਰਡ ਦਾ, ਫ੍ਰੀ, ਬਿਲਕੁਲ ਫ੍ਰੀ।
ਫ੍ਰੀ। ਇਹ ਤਾਂ ਬਹੁਤ ਵੱਡੀ ਆਫਰ ਲੱਗਦੀ ਭਾਜੀ।
ਹੁਣ ਦੇਖ ਲਓ, ਤੁਹਾਡੀ ਰੱਬ ਦੀ ਕਿਰਪਾ ਹੈ, ਆਪਣੇ ਵੱਲੋਂ ਕੋਈ ਹੁਨਰ ਨਹੀਂ। ਹੁਣ ਤੁਸੀਂ ਦੇਖੋ ਜੀ, ਫਿਟਿੰਗ ਪੂਰੀ ਵਧੀਆ ਕਰਾਈ ਵੀ ਆਪਾਂ। ਦੇਖੋ, ਆਹ ਦੇਖੋ ਤੁਸੀਂ, ਪੂਰੀ ਬ੍ਰਾਂਡ ਦੀ ਕਰਾਈ ਵੀ ਹੈ। ਇਹਦੇ ਵਿੱਚ ਸੈਰਾ ਕੰਪਨੀ ਦਾ ਮਾਲ ਲੱਗਣਾ, ਇਹਦੇ ਵਿੱਚ ਹੀ ਫਿੱਟ ਹੈ ਜੀ ਸਾਰਾ ਕੁਝ।
ਟਾਇਲ ਵਗੈਰਾ ਬਹੁਤ ਮਤਲਬ ਕਿ ਹੈਵੀ ਹੈ।
ਦੇਖੋ ਸਰ, ਪਤਾ ਲੱਗ ਰਿਹਾ ਨਾ, ਟਾਇਲ ਬੋਲ ਜਵੇ, ਗਾਰੰਟੀ ਹੈ ਸਾਡੀ।
ਕਈ ਵਾਰ ਤਾਂ ਟਾਇਲ ਇੱਥੇ ਤੱਕ ਲੱਗੀ ਹੁੰਦੀ ਹੈ, ਸਾਰੀ ਤੁਸੀਂ ਉੱਪਰ ਤੱਕ ਲਾਈ ਵੀ ਹੈ।
ਅਸੀਂ ਕਸਟਮਰ ਨੂੰ ਨਾ ਕੰਮ ਕਰਕੇ ਦੇਣਾ, ਕਸਟਮਰ ਖੁਸ਼ ਹੋਵੇ ਸਾਡੇ ਕੋਲ ਆ ਕੇ, ਅੱਗੇ ਨੂੰ ਸਾਨੂੰ ਕਸਟਮਰ ਦਊਗਾ ਖੁਸ਼ ਹੋ ਕੇ। ਦੇਖੋ ਤੁਸੀਂ, ਟਾਇਲ ਬੋਲ ਜਵੇ, ਗਾਰੰਟੀ ਸਾਡੀ ਹੈ, ਆਪ ਕੰਮ ਕਰਾਇਆ ਵਾ ਇਹ।
ਅੰਦਰ ਤਾਂ ਤੁਸੀਂ ਕੋਠੀ ਦੇਖ ਲਈ ਹੈ, ਦੋ ਬੈੱਡਰੂਮ ਕਮਰੇ ਦੇਖ ਲਏ, ਮਤਲਬ ਕਿ ਬਹੁਤ ਵਧੀਆ ਤਿਆਰ ਕੀਤੇ ਹੋਏ, ਲੱਕੜੀ ਬਹੁਤ ਵਧੀਆ ਲੱਗੀ ਹੋਈ ਹੈ। ਤੇ ਹੁਣ ਆਪਾਂ ਉੱਪਰ ਜਾ ਕੇ ਦੇਖਦੇ ਹਾਂ। ਸਭ ਤੋਂ ਪਹਿਲਾਂ ਆਪਾਂ ਪੌੜੀਆਂ ਚੜ੍ਹਦੇ ਹਾਂ, ਟਾਇਲ ਲੱਗੀ ਹੋਈ ਹੈ, ਗ੍ਰਿਲ ਲੱਗੀ ਹੋਈ ਹੈ। ਗ੍ਰਿਲ ਕਿਹੜੀ ਕੰਪਨੀ ਦੀ ਹੈ?
ਦੇਖੋ ਗ੍ਰਿਲ ਦੇਖੋ ਤੁਸੀਂ, ਜਿੰਦਲ ਜੇਸ ਦੀ ਲੱਗੀ ਵੀ ਹੈ ਪ੍ਰੋਪਰ, ਵਧੀਆ ਬ੍ਰਾਂਡ ਹੈ। ਦੇਖੋ ਤੁਸੀਂ, ਇਹਦੇ ਵਿੱਚ ਕੋਈ ਦੋ ਪਾ ਕੇ ਦੇ ਦਿੰਦਾ, ਕੋਈ ਐਦਾਂ ਹੀ ਕਰਕੇ ਦੇ ਦਿੰਦਾ ਨਾ, ਆਹ ਦੇਖੋ।
ਹੈਵੀ ਹੈ, ਜੇ ਆਪਾਂ ਫੜ ਕੇ ਦੇਖੀਏ।
ਦੇਖੋ ਤੁਸੀਂ, ਹਿੱਲ ਨਹੀਂ ਸਕਦੀ, ਗਾਰੰਟੀ ਸਾਡੀ ਹੈ।
ਮਤਲਬ ਮਜ਼ਬੂਤੀ ਹੈ, ਲੌਂਗ ਟਾਈਮ ਚੱਲੂਗੀ।
ਹਾਂ, long time sir.
Long time. ਹਾਂਜੀ, ਆਓ ਜੋ ਉੱਪਰ ਚੱਲਦੇ ਆ ਦੋਸਤੋ, ਤੇ ਉੱਪਰ ਜਾ ਕੇ ਦੇਖਦੇ ਆ ਵੀ ਹੋਰ ਕੀ ਨਵਾਂ ਸਿਸਟਮ ਜੋ ਕਿ ਲਖਵਿੰਦਰ ਭਾਜੀ ਵੱਲੋਂ ਤਿਆਰ ਕੀਤਾ ਗਿਆ ਕੋਠੀਆਂ ਦੇ ਵਿੱਚ।
ਇੱਧਰ ਦੇਖ ਲਓ, ਬ੍ਰਾਂਡ ਦੀ ਚੀਜ਼ ਲੱਗੀ ਵੀ ਹੈ, ਕੋਈ ਬੰਦਾ ਕਹਿ ਨਹੀਂ ਸਕਦਾ ਵੀ ਫਲਾਣੀ ਚੀਜ਼ ਕਮੀ ਹੈ ਭਾਈ। ਠੀਕ ਹੈ ਨਾ? ਜਿਹੜੀ ਏਸੀ ਤਾਰ ਹੈ ਦੇਖੋ, ਪ੍ਰੋਪਰ ਚਾਰ ਦੀ, ਕੋਈ ਆਹ ਨਹੀਂ ਵੀ 2 ਦੀ 2.5 ਦੀ ਲਾ ਕੇ ਦੇਤੀ, ਕੰਮ ਚੱਲਦਾ ਕਰਤਾ, ਉਹ ਕੰਮ ਨਹੀਂ ਆਪਣਾ ਹੈ ਜੀ। ਇਹ ਹੁਣ ਥੱਲੇ ਵਾਲਾ ਪੋਰਸ਼ਨ ਤੁਸੀਂ ਦੇਖ ਚੁੱਕੇ ਹੋ, ਹੁਣ ਆ ਗਿਆ ਆਪਾਂ ਉੱਪਰ ਵਾਲੇ ਪੋਰਸ਼ਨ ਤੇ। ਹੁਣ ਤੁਹਾਨੂੰ ਉੱਪਰ ਵੀ ਤੁਹਾਨੂੰ ਦਿਖਾਉਨੇ ਆ ਪੂਰਾ ਰੈਡੀ।
ਪਹਿਲਾ ਦਰਵਾਜ਼ਾ ਇਹ ਸਾਗਵਾਨ ਲੱਕੜੀ ਦਾ ਹੀ ਹੈ।
ਸਾਗਵਾਨ ਸਰ ਪ੍ਰੋਪਰ, ਜੋ ਚੀਜ਼ ਥੱਲੇ ਉਹੀ ਚੀਜ਼ ਉੱਪਰ ਹੈ।
ਉਹੀ ਚੀਜ਼ ਉੱਪਰ।
ਇਹ ਨਹੀਂ ਹੈ ਵੀ ਥੱਲੇ ਕੁਛ ਲਾਤਾ, ਉੱਪਰ ਕੁਛ ਲਾਤਾ, ਨੋ, ਉਹ ਕੰਮ ਨਹੀਂ। ਦੇਖੋ ਉੱਪਰ ਵੀ ਕਿਚਨ ਰੈਡੀ ਹੈ। ਕਿਚਨਾਂ ਦੋ ਹੋ ਗਈਆਂ ਜੀ, ਇੱਕ ਥੱਲੇ ਇੱਕ ਉੱਪਰ ਹੋ ਗਈ।
ਇੱਕ ਉੱਪਰ।
ਦੇਖੋ ਹੁਣ ਤੁਸੀਂ ਕੰਮ ਦੇਖੋ ਜੀ, ਦੇਖੋ ਜੋ
ਉਹ ਜਾਦੂ ਵਾਲਾ ਕੰਮ।
ਜਾਦੂ ਵਾਲਾ ਕੰਮ, ਜੋ ਕੁਛ ਥੱਲੇ ਸੀ ਉਹੀ ਕੁਛ ਉੱਪਰ ਹੈ।
ਮਤਲਬ ਕਿ ਥੱਲੇ ਦੋ ਬੈੱਡਰੂਮ ਹੋ ਗਏ, ਇੱਕ ਉੱਪਰ ਹੋ ਗਿਆ।
ਇੱਕ ਉੱਪਰ ਹੋ ਗਿਆ ਜੀ, ਕਿਚਨ ਇੱਕ ਥੱਲੇ ਹੋ ਗਿਆ, ਇੱਕ ਉੱਪਰ ਹੋ ਗਿਆ ਜੀ।
ਕਿਚਨ ਦੇ ਨਾਲ ਬਿਲਕੁਲ ਬੈੱਡਰੂਮ ਹੈ।
ਹਾਂ ਬਿਲਕੁਲ, ਬੈੱਡਰੂਮ ਦੇਖੋ ਸਰ, ਪੂਰਾ ਵਧੀਆ। ਆ ਦੇਖੋ, ਅਸੀਂ ਆਪਣੀ ਚੀਜ਼ ਦੀ ਗਾਰੰਟੀ ਲੈਂਦੇ, ਬੋਲ ਨਹੀਂ ਸਕਦੀ ਚੀਜ਼ ਇਹ, ਖਾਲੀ ਨਹੀਂ, ਪੂਰਾ ਉੱਪਰ ਭਰੀਆਂ ਵੀ ਆ ਇਹ।
ਕਿੰਨੇ ਗੱਜ ਦੀ ਕੋਠੀ ਹੈ ਜੇ ਗੱਲ ਕਰੀਏ?
ਇਹ 110 ਗਜ ਤੋਂ ਅਪ ਹੈ, ਪਲੱਸ ਹੈ।
110 ਗਜ ਦੇ ਉੱਪਰ ਹੈ।
ਹਾਂ, ਔਰ ਪ੍ਰਾਈਮ ਲੋਕੇਸ਼ਨ ਹੈ ਇਹ। ਇਹਦੇ ਨਾਲ ਉੱਪਰ ਵੀ ਦੇਖੋ ਅਸੀਂ ਕਾਬੋਰਡ ਦਿੱਤਾ ਵਾ, ਕਾਬੋਰਡ ਪ੍ਰੋਪਰ ਬਣਾ ਕੇ ਦਿੱਤਾ ਵਾ ਕਾਬੋਰਡ ਆਪਾਂ, ਨਾਲ ਅਟੈਚ ਲੈਟਰਿਨ ਬਾਥਰੂਮ ਹੈ।
ਮਤਲਬ ਬਾਥਰੂਮ ਪੂਰਾ ਪ੍ਰੋਪਰ ਤਿਆਰ ਹੈ।
ਪ੍ਰੋਪਰ ਤਿਆਰ ਸਭ ਕੁਝ।
ਸ਼ੀਸ਼ਾ ਵੀ ਬਹੁਤ ਵਧੀਆ ਲੱਗਿਆ ਹੋਇਆ ਇੱਥੇ।
ਦੇਖੋ ਹੁਣ ਤੁਸੀਂ, ਪ੍ਰੋਪਰ ਐਨ ਵਧੀਆ ਚੀਜ਼ ਦੀ ਬਣਾਉਣ ਦੀ ਚੀਜ਼ ਲਾਈ ਵੀ ਹੈ, ਕੋਈ ਐ ਨਹੀਂ ਕਹਿ ਸਕਦਾ ਵੀ ਖਾਲੀ ਹੈ ਨਾ, ਵਧੀਆ ਚੀਜ਼ ਦੇਖੋ, ਹੈਵੀ ਮਿਰਰ ਹੈ। ਆਪਣੀ ਜਿਹੜੀ ਇੱਥੇ ਪ੍ਰੋਵੀਜ਼ਨ ਹੈ A to Z ਦਿੱਤੀ ਵੀ ਹੈ। ਉੱਪਰ ਵੀ ਦੇਖੋ, ਸਾਰੀ ਥੱਲੇ ਕੋਟਾ ਟਾਇਲ ਲੱਗੀ ਵੀ ਪ੍ਰੋਪਰ ਵਧੀਆ ਤਰੀਕੇ ਨਾਲ।
ਮਤਲਬ ਕਿ ਕੋਟਾ ਟਾਇਲ ਖਾਸ ਖਾਸ ਹੁੰਦੀ ਕੋਈ?
ਇਹ ਖਾਸ ਇਸ ਕਰਕੇ ਹੁੰਦੀ ਹੈ, ਜਿਵੇਂ ਧੁੱਪ ਨਾਲ ਕੋਈ ਚੀਜ਼ ਖਰਾਬ ਹੋ ਜਾਂਦੀ ਹੈ, ਇਹ ਚੀਜ਼ ਖਰਾਬ ਨਹੀਂ ਹੁੰਦੀ ਹੈ, ਇਹਦਾ ਫਾਇਦਾ ਇਹ। ਹੁਣ ਏਸੀ ਦੀ ਪ੍ਰੋਵੀਜ਼ਨ ਦੇਖ ਲਓ, ਸਾਰੀ A to Z ਦਿੱਤੀ ਵੀ ਹੈ। LED ਦੇ ਪੈਨਲ ਤੁਸੀਂ ਲਾਉਣੇ, ਨਾਲ ਤਾਰ ਦਿੱਤੀ ਵੀ ਹੈ ਆਪਣੀ, ਪਾਇਆ ਤੁਹਾਡੀ ਤਾਰ ਨਾਲ ਦੀ ਨਾਲ ਪੈ ਗਈ। ਕੋਈ ਚੀਜ਼ ਤੋੜ ਭੰਨ ਕਰਨ ਦੀ ਕੁਛ ਜ਼ਰੂਰਤ ਨਹੀਂ ਹੈ। ਤੁਸੀਂ ਕੈਮਰੇ ਦੀ ਪੈਪਾਂ, ਕੈਮਰੇ ਲਾਉਣੇ ਆ, ਪੈਪਾਂ ਪਈਆਂ ਵੀ ਆ ਸਾਰੀਆਂ।
ਜੇ ਆਪਾਂ ਹੁਣ ਇਹ ਕੋਠੀ ਦੀ ਤਾਂ ਗੱਲ ਹੋ ਗਈ ਵੀ 78 ਲੱਖ ਚ ਤੁਸੀਂ ਦੇ ਰਹੇ ਹੋ, ਬਾਕੀ ਔਨ ਡਿਮਾਂਡ ਹੋਊਗਾ, ਜੋ ਵੀ ਬੰਦਾ ਆਊਗਾ ਮਤਲਬ ਕਿ ਮੌਕੇ ਤੇ ਸੈੱਟ ਹੋ ਜਾਊ ਸਾਰਾ ਰੇਟ। ਇਸ ਤੋਂ ਇਲਾਵਾ ਹੋਰ ਕੋਠੀਆਂ ਵੀ ਆਪਣੇ ਕੋਲ ਹੈ, ਮਤਲਬ ਕਿ ਘੱਟ ਰੇਟ 'ਚ ਇਸ ਤੋਂ?
ਮੇਰੇ ਕੋਲ ਕੋਠੀਆਂ 200 ਗਜ ਤੋਂ ਲੈ ਕੇ 200 ਗਜ, 110 ਗਜ, 107 ਗਜ, ਮੇਰੇ ਕੋਲ 76 ਗਜ ਤੋਂ ਲੈ ਕੇ 52 ਗਜ ਤੱਕ ਵੀ ਮੇਰੇ ਕੋਲ ਕੋਠੀ ਪਈ ਹੈ।
ਲੋਕੇਸ਼ਨਾਂ ਕਿੱਥੇ ਹੋਣਗੀਆਂ ਖਰੜ?
ਲੋਕੇਸ਼ਨ 124 ਚ ਹੋਏਗੀ, ਲੇਕਿਨ ਇਹ ਹੈ ਵੀ ਪ੍ਰਾਈਮ ਲੋਕੇਸ਼ਨ ਦਾ ਰੇਟ ਕੋਈ ਜ਼ਿਆਦਾ ਹੀ ਹੁੰਦਾ, ਠੀਕ ਹੈ ਨਾ? ਉਸ ਚੀਜ਼ ਸਾਨੂੰ ਖੁਦ ਨੂੰ ਪਲਾਟ ਮਹਿੰਗਾ ਮਿਲਦਾ, ਤਾਂ ਇਸ ਕਰਕੇ ਆਪਾਂ ਉਹ ਚੀਜ਼ ਨਹੀਂ ਕਰ ਸਕਦੇ।
ਹੁਣ ਜੇ ਆਪਾਂ ਦੇਖੀਏ, ਤੁਸੀਂ ਦੱਸਿਆ ਵੀ ਕਾਰਨਰ ਵਾਲੀ ਕੋਠੀਆਂ, ਦੇਖੋ ਸਾਈਡ ਤੇ ਜਿਹੜੀ ਕੋਠੀ ਹੁੰਦੀ ਆ ਉਹਦਾ ਮਤਲਬ ਕਿ ਇੱਕ ਡਿਫਰੈਂਟ ਲੁੱਕ ਹੁੰਦੀ ਹੈ ਨਾ। ਹੁਣ ਦੇਖੋ ਪਿੱਛੇ ਪੂਰਾ ਇਹ ਖਾਲੀ ਦਿਖ ਰਿਹਾ, ਵਧੀਆ ਦਿਖ ਰਿਹਾ, ਲੋਕੇਸ਼ਨ ਵਧੀਆ ਆ ਰਹੀ ਹੈ।
ਇਹ ਤੁਸੀਂ ਦੇਖੋਗੇ ਕਾਰਨਰ ਕੋਠੀ ਦਾ ਰੇਟ, ਪਹਿਲੀ ਗੱਲ ਤਾਂ ਤੁਹਾਨੂੰ ਆਹ ਬਜਟ ਵਿੱਚ ਕਾਰਨਰ ਕੋਠੀ ਮਿਲੇਗੀ ਨਹੀਂ।
ਮਿਲੇਗੀ ਨਹੀਂ।
ਤੁਸੀਂ ਜਿੱਥੇ ਮਰਜ਼ੀ ਜਾਓ, ਅਗਲਾ ਕਹੇਗਾ ਅੰਦਰ ਵਾਲੀ ਕੋਠੀ ਦਾ ਆਹੀ ਰੇਟ ਮੰਗਦੇ ਆ ਵੀ ਸਰ ਆਹ ਰੇਟ ਦੇਣਾ ਹੈ, ਕਿੰਨਾ ਘੱਟ ਜਾਏਗਾ ਨਾਰਮਲ ਤੌਰ ਤੇ। ਪਰ ਮੈਂ ਜਿਹੜਾ ਕਹਿਣਾ ਹੈ, ਤੁਹਾਡੀ ਜਿਹੜੀ ਵੀਡੀਓ ਬੰਦਾ ਦੇਖ ਕੇ ਆਊਗਾ, ਸ਼ੇਅਰ ਕਰਕੇ ਆਊਗਾ ਤੁਹਾਡੀ ਇਸ ਵੀਡੀਓ ਨੂੰ, ਉਹਨੂੰ ਮੈਂ ਵਧੀਆ ਆਫਰ ਔਰ LED ਔਰ ਬੈੱਡ ਪੱਕਾ ਲਾ ਕੇ ਦੇਵਾਂਗਾ। ਮੇਰਾ ਵਾਅਦਾ ਹੈ ਤੁਹਾਨੂੰ ਇਹ।
ਹਾਂ, ਉੱਪਰ ਚੱਲੀਏ ਹੁਣ।
ਹਾਂਜੀ, ਉੱਪਰ ਚੱਲਦੇ ਹੁਣ ਆਪਾਂ।
ਮਤਲਬ ਕਿ ਪੌੜੀ ਹੈਵੀ ਹੈ ਬਿਲਕੁਲ।
ਬਿਲਕੁਲ ਸਰ, ਦੇਖੋ ਹਿੱਲ ਨਹੀਂ ਸਕਦੀ, ਦੇਖੋ ਤੁਸੀਂ ਆਪ ਦੇਖੋ, ਪੂਰੀ ਵਧੀਆ।
ਮਤਲਬ ਬਹੁਤ ਵਧੀਆ ਲੋਹਾ ਲੱਗਿਆ ਹੋਇਆ।
ਹਾਂ, ਉੱਪਰ ਵੀ ਇਹਦਾ ਨਕਸ਼ਾ ਉੱਪਰ ਦਾ ਪਾਸ ਹੈ 2.5 ਮੰਜ਼ਿਲ ਤੱਕ ਦਾ। ਇੱਥੇ ਤੁਸੀਂ ਬਾਥਰੂਮ ਬਣਾਉਣੇ ਆ, ਬੈੱਡਰੂਮ ਬਣਾਉਣੇ, ਬਣਾ ਸਕਦੇ, 2.5 ਮੰਜ਼ਿਲ ਤੱਕ ਨਕਸ਼ਾ ਪਾਸ ਹੈ ਇਹਦਾ, ਬਣਾ ਸਕਦੇ ਹੋ, ਪ੍ਰੋਵੀਜ਼ਨ ਲਈ ਵੀ ਆਪਣੀ ਸਾਰੀ।
ਅੱਛਾ, ਇੱਥੇ ਬਣਾ ਸਕਦੇ ਆ, ਪਰਮਿਸ਼ਨ ਲਿੱਤੀ ਹੋਈ ਹੈ। ਆ ਜਾਓ ਉੱਪਰ ਚੱਲਦੇ ਆ ਦੋਸਤੋ, ਉੱਪਰ ਜਾ ਕੇ ਦੇਖਦੇ ਆ। ਇਹ ਤਾਂ ਦੋ ਮੰਜ਼ਿਲ ਤੱਕ ਹੋ ਗਿਆ, ਤੁਹਾਨੂੰ ਬੈੱਡਰੂਮ ਦਿਖਾਏ ਨੇ, ਕਿਚਨ ਦਿਖਾਏ ਨੇ, ਤੇ ਉਸ ਤੋਂ ਬਾਅਦ ਹੁਣ ਉੱਪਰ ਚੱਲ ਕੇ ਦੇਖਦੇ ਆ ਵੀ ਤੀਜੀ ਮੰਜ਼ਿਲ ਤੇ ਕੀ ਸਿਸਟਮ ਰੱਖਿਆ, ਕਿਉਂਕਿ ਕਈ ਵਾਰ ਸਟੋਰ ਰੂਮ ਦੀ ਵੀ ਉੱਪਰ ਲੋੜ ਪੈਂਦੀ ਹੈ। ਤੇ ਉੱਥੋਂ ਲੋਕੇਸ਼ਨ ਦੀ ਆਪਾਂ ਗੱਲ ਕਰੀਏ, ਬਹੁਤ ਵਧੀਆ ਲੋਕੇਸ਼ਨ, ਸਾਹਮਣੇ ਪ੍ਰਾਈਮ ਲੋਕੇਸ਼ਨ ਹੈ, 200 ਫੁੱਟਾ ਰੋਡ ਹੈ, ਏਅਰਪੋਰਟ ਰੋਡ ਬਹੁਤ ਨੇੜੇ ਹੈ, ਸਿਰਫ 500 ਮੀਟਰ ਦੀ ਦੂਰੀ ਤੇ ਹੈ। Lakhwinder Singh ji, ਇੱਥੇ ਤਾਂ ਬਹੁਤ ਹਵਾ ਆ ਰਹੀ ਹੈ ਖੁੱਲੀ।
ਹੁਣ ਦੇਖੋ ਤੁਸੀਂ ਖੁਦ ਦੇਖ ਸਕਦੇ ਹੋ, ਇੱਧਰ ਵੀ ਗੁਰਦੁਆਰਾ ਸਾਹਿਬ ਸਾਹਮਣੇ ਦੇਖੋ, ਉੱਧਰ ਇੱਧਰ ਵੀ ਅਗਲੇ ਬੰਨੇ 200 ਫੁੱਟ ਰੋਡ ਹੈ। ਇਹ 200 ਫੁੱਟ ਜਿਹੜਾ ਰੋਡ ਨਵਾਂ ਬਣ ਰਿਹਾ, ਇਹ ਜਿਹੜਾ 200 ਫੁੱਟ ਰੋਡ ਹੈ, ਇਹ ਸਿੱਧਾ 6 ਫੇਸ ਨੂੰ ਜਾ ਕੇ ਮਿਲ ਰਿਹਾ ਦਾਰਾ ਸਟੂਡੀਓ ਨੂੰ। ਇੱਥੋਂ ਕਿੰਨੀ ਦੂਰ ਹੈ? 100 ਮੀਟਰ ਤੇ। ਐਦਾਂ ਹੀ ਜੇ ਤੁਸੀਂ ਇੱਥੋਂ ਸਾਹਮਣੇ ਦੇਖੋਗੇ ਥੋੜੀ ਦੂਰ, ਮਤਲਬ 500 ਮੀਟਰ 200 ਫੁੱਟ ਰੋਡ ਆ ਗਿਆ, airport road, prime location ਆ ਗਈ, ਰੇਟ ਵੀ ਜੈਨੂਅਲ ਆ ਗਿਆ।
Airport road.
ਕੰਮ ਦੇ ਵਿੱਚ ਕਹੀਏ ਟੈਂਕੀ ਤੁਹਾਡੇ ਸਾਹਮਣੇ ਰੱਖੀ ਵੀ ਹੈ, ਪੂਰੀ ਹੈਵੀ ਹੈ ਇਹ, ਠੀਕ ਹੈ। ਪੈਪ ਦੇਖੋ, ਹੈਵੀ ਡਿਊਟੀ ਦੇ ਪੈਪ ਹੈ, ਤੁਹਾਡੇ ਸਾਹਮਣੇ ਕੰਮ ਕਰਿਆ ਵਾ। ਅੱਛਾ, ਉਸ ਤੋਂ ਇਲਾਵਾ ਇਹਦੇ ਵਿੱਚ ਮੈਨੂੰ ਖੁਦ ਪਤਾ ਵੀ ਬੰਦੇ ਨੂੰ ਦਿੱਕਤ ਕਿਆ ਆਉਂਦੀ ਹੈ, ਸਟੋਰ ਉੱਪਰ ਬਣਾਤਾ, ਜੋ ਮਰਜ਼ੀ ਸਮਾਨ ਰੱਖੋ ਤੁਸੀਂ।
ਕਿੰਨੇ ਕਿੰਨੇ ਗਜ ਦਾ ਹੋਊਗਾ ਸਟੋਰ?
ਦੇਖੋ ਹੁਣ ਤੁਸੀਂ ਬਾਈ 10, ਇਹ 8 ਬਾਏ 10 ਦਾ ਸਟੋਰ ਹੈ, ਦੇਖੋ ਦੇਖੋ ਕਿੰਨਾ ਵਧੀਆ ਬਣਿਆ ਵਾ।
ਬਹੁਤ, ਫਿਰ ਵੀ ਬਹੁਤ ਜਗ੍ਹਾ ਹੈ।
ਹੁਣ ਤੁਸੀਂ ਆਪ ਦੇਖ ਰਹੇ ਹੋ ਵੀ ਵਧੀਆ ਚੀਜ਼ ਬਣੀ ਵੀ ਹੈ, ਜੋ ਮਰਜ਼ੀ ਸਮਾਨ ਰੱਖੇ, ਥੱਲੇ ਕਮਰੇ ਸਾਰੇ ਸਾਫ਼, ਕੋਠੀ ਸਾਰੀ ਸਾਫ਼। ਇੱਥੇ ਕਿਆ ਹੋ ਗਿਆ ਹੁਣ ਸਟੋਰ, ਜੋ ਮਰਜ਼ੀ ਸਮਾਨ ਤੁਸੀਂ ਰੱਖ ਸਕਦੇ।
ਜਿੰਨਾ ਮਰਜ਼ੀ ਸਮਾਨ ਰੱਖ ਸਕਦੇ, ਇੱਥੇ ਦਰਵਾਜ਼ਾ ਵੀ ਲਗਾ ਸਕਦੇ, ਕੁਝ ਵੀ ਲਾ ਸਕਦੇ।
ਹਾਂ, ਦਰਵਾਜ਼ਾ ਜੋ ਮਰਜ਼ੀ ਸਰ, ਮੇਰੇ ਵੱਲੋਂ ਉਹਨੂੰ ਵਧੀਆ ਬਣਾ ਕੇ ਦਿੱਤਾ ਬੰਦੇ ਨੂੰ, ਆਪਾਂ ਫੈਸਿਲਿਟੀ ਪੂਰੀ ਦੇਤੀ। ਇਹ ਹੈ, ਆਹ ਦੇਖੋ ਆਪਾਂ ਵਧੀਆ ਚੀਜ਼ ਬਣਾ ਕੇ ਦੇਤੀ ਇੱਥੇ, ਦੋ ਕੁੜੀ ਬੰਦੇ ਨੇ ਖੜਨਾ ਬਹਿਣਾ, ਚਾਹ ਪਾਣੀ ਪੀਣਾ ਹੈ ਕਿਸੇ ਵੀ ਬੰਦੇ ਨੇ, ਇਹ ਉਸ ਚੀਜ਼ ਵਾਸਤੇ ਸੁਵਿਧਾ ਦਿੱਤੀ ਆ, ਸਪੈਸ਼ਲ ਬਣਾਇਆ।
ਸਪੈਸ਼ਲ ਬਣਾਇਆ।
ਮੰਨ ਲਓ ਅਸੀਂ ਪੰਛੀਆਂ ਨੂੰ ਪਾਣੀ ਪਾਉਣਾ, ਇੱਥੇ ਤੁਸੀਂ ਰੱਖ ਸਕਦੇ ਹੋ।
ਰੱਖ ਸਕਦੇ ਹੋ।
ਇਹ ਚੀਜ਼ ਮੈਂ ਮੇਨ ਮੈਂ ਖੁਦ ਇਸ ਚੀਜ਼ ਝੂੰਝਦਾ ਤੇ ਮੈਂ ਖੁਦ ਕਹਿਣਾ ਵੀ ਜਦੋਂ ਗਰਮੀਆਂ ਹੁੰਦੀਆਂ, ਗਰਮੀਆਂ ਵਾਲੇ ਮੌਸਮ ਦੇ ਵਿੱਚ ਇੱਕ ਸੰਦੇਸ਼ ਵੀ ਹੈ ਮੇਰੇ ਵਾਸਤੇ ਲੋਕਾਂ ਨੂੰ ਇਹ ਵੀ ਇੱਥੇ ਤੁਸੀਂ ਪਾਣੀ ਰੱਖੋ ਜਾਨਵਰਾਂ ਵਾਸਤੇ।
ਪਿੱਛੋਂ ਹੁਣ ਲੋਕੇਸ਼ਨ, ਪਿੱਛੇ ਖੇਤ, ਮਤਲਬ ਕਿ ਕੁਦਰਤ ਹੈ, ਹਰਿਆਲੀ ਹੈ, ਸਾਰਾ ਇੱਕ ਤਾਜ਼ੀ ਹਵਾ ਇੱਥੇ ਮਹਿਸੂਸ ਹੋ ਰਹੀ ਹੈ ਆਪਾਂ ਉੱਪਰ ਖੜ ਕੇ।
ਬਿਲਕੁਲ ਸਰ, ਦੇਖੋ 124 ਸੈਕਟਰ ਮੋਹਾਲੀ ਦਾ ਤੁਸੀਂ ਸਭ ਜਾਣਦੇ ਹੋ, 124 ਸੈਕਟਰ ਜਿਹੜਾ ਮੋਹਾਲੀ ਦਾ, ਉਹ ਪ੍ਰਾਈਮ ਲੋਕੇਸ਼ਨ ਹੈ, ਬਹੁਤ ਹੀ ਵਧੀਆ। ਔਰ ਇਹ ਬਜਟ ਦੇ ਵਿੱਚ ਤੁਹਾਨੂੰ ਮੈਂ ਕੋਠੀ ਦੇ ਰਿਹਾ ਹੁਣ ਤੁਹਾਡੇ ਸਾਹਮਣੇ। ਦੇਖੋ ਕਿੰਨੀ ਏਅਰਵੇ, ਦੇਖੋ ਕਿੰਨੀ ਸੋਹਣੀ ਹੈ, ਸਾਰਾ ਕੁਝ ਵਧੀਆ। ਦੇਖੋ ਹੱਬ ਹੈ ਕੋਠੀਆਂ, ਦੇਖੋ ਸਾਰੇ ਪਾਸੇ ਕੋਠੀਆਂ ਬਣ ਰਹੀਆਂ। ਆਹ ਵੀ ਕੋਠੀ ਨਾਲ ਆਪਣੀ ਬਣ ਰਹੀ ਹੈ। ਇਹ ਵੀ ਜਦੋਂ ਰੈਡੀ ਹੋ ਗਈ, ਇਹ ਵੀ ਆਪਾਂ ਕੱਢਣੀ ਹੈ। ਹਾਂ, ਜਿਹਨੇ ਬੁਕਿੰਗ ਕਰਾਉਣੀ ਹੁਣ ਉਹ ਕਰਾ ਸਕਦਾ।
ਜਿਹੜੀ ਨਾਲ ਕੋਠੀ ਬਣ ਰਹੀ ਹੈ।
ਕੋਠੀ ਬਣ ਰਹੀ, ਆਫਰ ਵਧੀਆ ਦੇਵਾਂਗੇ ਆਪਾਂ, ਇਹ ਮੇਰਾ ਵਾਅਦਾ ਤੁਹਾਨੂੰ।
ਖਰੜ ਦੇ ਵਿੱਚ 124 ਸੈਕਟਰ ਦੇ ਵਿੱਚ ਕੋਠੀਆਂ ਤੁਹਾਨੂੰ ਅਸੀਂ ਦਿਖਾਤੀਆਂ। ਇਹ 78 ਲੱਖ ਦੀ ਕੋਠੀ ਹੈ। ਇਹ ਵੀ ਤੁਸੀਂ ਲੋਨ ਦੇ ਉੱਪਰ ਲੈ ਸਕਦੇ ਹੋ, ਕੈਸ਼ ਵੀ ਲੈ ਸਕਦੇ ਹੋ, ਮਤਲਬ ਕਿ ਹਰੇਕ ਤਰ੍ਹਾਂ ਦੀ ਸੁਵਿਧਾ ਇੱਥੇ ਉਪਲਬਧ ਹੈ। ਨਾਲ ਕੋਠੀ ਤਿਆਰ ਹੋ ਰਹੀ ਹੈ, ਬੁਕਿੰਗ ਵੀ ਕਰਾ ਸਕਦੇ ਹੋ। ਲੋਕੇਸ਼ਨ ਬਹੁਤ ਵੱਡੀ ਹੈ, ਲੋਕੇਸ਼ਨ ਇੰਨੀ ਤਕੜੀ ਹੈ। ਸਾਹਮਣੇ 200 ਫੁੱਟਾ ਰੋਡ ਹੈ ਜਿਹੜਾ ਏਅਰਪੋਰਟ ਵੱਲ ਨੂੰ ਜਾ ਰਿਹਾ। ਇੱਧਰ ਜੇ ਆਪਾਂ ਗੱਲ ਕਰੀਏ 500 ਫੁੱਟਾ ਰੋਡ ਹੈ, ਉਹ ਵੀ ਏਅਰਪੋਰਟ ਵੱਲ ਨੂੰ ਜਾ ਰਿਹਾ ਹੈ। ਕਾਰਨਰ ਦੀ ਕੋਠੀ ਹੈ, ਸਭ ਤੋਂ ਵੱਡੀ ਗੱਲ ਕਾਰਨਰ ਦੀ ਕੋਠੀ ਹੈ। 110 ਗਜ ਤੋਂ ਉੱਪਰ ਦੀ ਕੋਠੀ ਹੈ, ਬਹੁਤ ਵਧੀਆ ਤਿਆਰ ਕਰਾਈ ਹੋਈ ਹੈ। ਤੇ ਲਾਸਟ ਵਿੱਚ ਕਿਸੇ ਨੇ ਸੰਪਰਕ ਕਰਨਾ ਹੋਵੇ ਫੌਜੀ ਸਾਹਿਬ ਤੁਹਾਡੇ ਨਾਲ, ਕੋਈ ਕੰਟੈਕਟ ਨੰਬਰ, ਕੋਈ ਐਡਰੈਸ?
ਕਿਸੇ ਵੀ ਵੀਰ ਨੇ ਮੇਰੇ ਨਾਲ ਸੰਪਰਕ ਕਰਨਾ ਹੋਵੇ, Mann Property Lakhwinder Singh Army, ਮੇਰਾ ਫੋਨ ਨੰਬਰ ਹੈ 9821243994। ਮੈਂ ਦੁਬਾਰਾ ਰਿਪੀਟ ਕਰ ਦਿੰਦਾ, 9821243994। ਮੇਰੇ ਨਾਲ ਕਨੈਕਟ ਕਰ ਸਕਦੇ ਹੋ। ਕਿਸੇ ਨੇ ਕੋਠੀ ਬਣਵਾਉਣੀ ਹੋਵੇ ਤਾਂ ਆਪਾਂ ਬਣਾ ਕੇ ਵੀ ਦੇ ਸਕਦੇ ਹਾਂ।
ਬਣਾ ਕੇ ਵੀ ਦੇ ਦਿੰਦੇ ਹੋ?
ਬਣਾ ਕੇ ਵੀ ਦੇ ਦਿੰਦੇ ਆਪਾਂ। ਕਿਸੇ ਨੇ ਕਿਤੇ ਵੀ ਕੋਠੀ ਬਣਾਉਣੀ, ਸਾਨੂੰ ਦੱਸੋ, ਅਸੀਂ ਉੱਥੇ ਆਪ ਜਾਵਾਂਗੇ। ਮੇਰਾ ਵਧੀਆ ਤਿਆਰ ਕਰੂੰਗੇ ਸਰ, ਪ੍ਰੋਪਰ ਉੱਥੇ ਇੰਜੀਨੀਅਰ ਆਊਗਾ, ਮਿੱਟੀ ਚੈੱਕ ਕਰੀ ਜਾਊਗੀ, ਫਿਰ ਉੱਥੇ ਕੰਮ ਤਿਆਰ ਕਰਾਇਆ ਜਾਊਗਾ।
ਵਧੀਆ ਤਿਆਰ ਕਰੋਗੇ? ਜੇ ਆਪਾਂ ਇੱਟ ਦੀ ਗੱਲ ਕਰੀਏ, ਇੱਟ ਕਿਹੜੀ ਲਾਉਂਦੇ ਹੋ? ਜਿੱਦਾਂ ਨਾਰਮਲ ਘਰਾਂ ਦੇ ਵਿੱਚ ਜਿਹੜੀ ਇੱਟ ਲੱਗਦੀ ਕਿ ਵਧੀਆ ਇੱਟ ਲੱਗਦੀ ਜਿਹੜੀ ਜਿੱਦਾਂ ਹੁਣ ਇਹ ਕੋਠੀ ਤਿਆਰ ਹੋਈ ਹੈ, ਕਿਹੜੀ ਇੱਟ ਲੱਗਦੀ ਹੈ?
ਇਹਦੇ ਵਿੱਚ ਅੱਵਲ ਨੰਬਰ ਇੱਟ ਲੱਗਦੀ, ਇੱਕ ਨੰਬਰ ਇੱਟ। ਕੋਈ ਮਟੀਰੀਅਲ ਦੇ ਵਿੱਚ ਕੋਈ ਕਿਸੇ ਨਾਲ ਉਹ ਨਹੀਂ ਹੈ। ਮਟੀਰੀਅਲ ਵਧੀਆ, ਇੱਕ ਨੰਬਰ ਮਟੀਰੀਅਲ, ਪਤਾ ਲੱਗਣਾ ਚਾਹੀਦਾ ਵੀ ਹਾਂ ਅਸੀਂ ਕੰਮ ਕਰਿਆ।
ਕੰਮ ਕਰਿਆ।
ਤੁਸੀਂ ਖੁਦ ਦੇਖ ਰਹੇ ਹੋ, ਇਹਦੇ ਵਿੱਚ ਕੋਈ ਕਮੀ ਨਹੀਂ ਆਪਾਂ ਛੱਡਦੇ ਕੋਠੀ ਦੇ ਵਿੱਚ। ਕਸਟਮਰ ਨੂੰ ਆਪਾਂ ਖੁਸ਼ ਕਰਦੇ ਹਾਂ ਔਰ ਕਸਟਮਰ ਤੋਂ ਹੀ ਕਸਟਮਰ ਲੈਂਦੇ ਹਾਂ ਅਸੀਂ। ਸਾਡਾ ਇਹੀ ਹੈ ਸਿਸਟਮ।
ਠੀਕ ਹੈ ਜੀ। ਸੋ ਤਸਵੀਰਾਂ ਦੇ ਵਿੱਚ ਜਿਸ ਤਰ੍ਹਾਂ ਦੇਖਿਆ, ਕੋਠੀ ਪੂਰੀ ਦੇਖੀ ਹੈ, ਲਖਵਿੰਦਰ ਭਾਜੀ ਨੇ ਆਪਣਾ ਐਡਰੈਸ ਦੱਸਿਆ, ਨੰਬਰ ਦੱਸਿਆ ਤੇ ਹੋਰ ਵੀ ਕੋਠੀਆਂ ਇਹਨਾਂ ਕੋਲ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ 200 ਗਜ ਹੋ ਗਿਆ, 176 ਗਜ, ਕੱਲੀ 76 ਗਜ ਹੋ ਗਈ, ਇਹ 110 ਗਜ ਦੇ ਉੱਪਰ ਦਾ ਪਲਾਟ ਹੈ, ਉਹਦੇ ਵਿੱਚ ਪੂਰੀ ਕੋਠੀ ਤਿਆਰ ਕੀਤੀ ਹੋਈ ਹੈ, ਨਾਲ ਕੋਠੀ ਤਿਆਰ ਹੋ ਰਹੀ ਹੈ। ਤੇ ਇਨ ਫਿਊਚਰ ਦੇ ਵਿੱਚ ਤੁਸੀਂ ਵੀ ਹੋਰ ਕੋਠੀਆਂ ਲੈਣੀਆਂ ਹੋਣ, ਲਖਵਿੰਦਰ ਭਾਜੀ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ। ਕੋਠੀਆਂ ਤੋਂ ਬਾਅਦ ਗੱਲ ਆ ਗਈ ਫਲੈਟਾਂ ਤੇ। ਹੁਣ ਫਲੈਟਾਂ ਦੇ ਵਿੱਚ ਪਹੁੰਚੇ ਆ। ਲਖਵਿੰਦਰ ਭਾਜੀ, ਫਲੈਟ ਵੀ ਰੱਖੇ ਹੋਏ ਨੇ?
ਫਲੈਟ ਵੀ ਰੈਡੀ ਹੈ ਜੀ। ਨੀਅਰ ਬਾਈ ਏਅਰਪੋਰਟ ਰੋਡ ਹੈ ਸਰ। ਇੱਥੋਂ ਏਅਰਪੋਰਟ ਰੋਡ ਟੋਟਲੀ 200 ਮੀਟਰ ਮਸੋਂ ਹੈ।
ਬਸ?
ਬਸ।
ਇਹ ਤਾਂ ਬਹੁਤ ਨੇੜੇ ਆ ਗਏ ਆਪਾਂ ਹੋਰ।
ਦੇਖ ਲਓ ਹੁਣ ਤੁਸੀਂ, ਬਿਲਕੁਲ ਪ੍ਰਾਈਮ ਲੋਕੇਸ਼ਨ ਹੈ। ਰੋਡ ਦੇਖੋ, 45 ਫੁੱਟ ਹੈ ਰੋਡ ਇਹ।
ਅੱਛਾ, ਮਤਲਬ ਕਿ ਗੱਡੀਆਂ ਜਿੱਥੇ ਖੜਦੀਆਂ, 45 ਫੁੱਟ ਦਾ ਰੋਡ ਹੈ।
45 ਫੁੱਟ ਰੋਡ ਹੈ ਜੀ। ਠੀਕ ਹੈ ਜੀ।
ਬਹੁਤ ਲੋਕੇਸ਼ਨ ਤੇ ਦੇਖ ਸਕਦੇ ਹੋ ਵੀ ਜੇ ਆਪਾਂ ਇਧਰੋਂ ਦਿਖਾਏ ਕੈਮਰਾ ਮਾਰਿਆ ਜਾਵੇ, ਦੇਖ ਸਕਦੇ ਹੋ ਵੀ 45 ਫੁੱਟ ਦਾ ਰੋਡ ਹੈ, ਫਲੈਟ ਵੀ ਰੈਡੀ ਨੇ, ਨੇੜੇ ਏਅਰਪੋਰਟ 200 ਫੁੱਟਾ ਰੋਡ ਹੈ ਜਿਹੜਾ ਨਵਾਂ ਨਿਕਲਿਆ।
ਹਾਂਜੀ, ਜਿਹੜੀ ਮੈਂ ਤੁਹਾਨੂੰ ਗੱਲ ਕਹੀ ਹੈ, ਇੱਥੇ ਫਲੈਟ ਹੈ ਜਿਹੜੇ 30 ਲੱਖ ਨੂੰ ਦੇਵਾਂਗੇ ਆਪਾਂ।
2 BHK ਹੈ। ਗੈਸਟ ਰੂਮ ਤੁਸੀਂ ਦੇਖ ਚੁੱਕੇ, ਖੁੱਲਾ ਡੁੱਲਾ ਪੂਰਾ ਵਧੀਆ ਹੈ ਗੈਸਟ ਰੂਮ ਵੀ ਔਰ ਬੈੱਡਰੂਮ ਵੀ, ਕਬੋਰਡ ਸਾਰੇ ਕੰਮ ਹੋਏ ਵੇ ਹੈ। ਇੱਥੇ ਵੀ ਆਫਰ ਸੇਮ ਹੈ। ਜਿਹੜਾ ਬੰਦਾ ਤੁਹਾਡੀ ਵੀਡੀਓ ਦੇਖ ਕੇ ਆਊਗਾ, ਚੈਨਲ ਨੂੰ ਸਬਸਕ੍ਰਾਈਬ ਕਰੂਗਾ, ਉਹਨੂੰ ਇੱਕ LED ਤੇ ਬੈੱਡ ਫ੍ਰੀ ਦਿੱਤੇ ਜਾਣਗੇ।
ਅੱਛਾ, ਇੱਥੇ ਵੀ ਉਹੀ ਆਫਰ ਆ ਕੋਠੀ ਵਾਲੀ?
ਸਿਰਫ ਤੁਹਾਡੇ ਕਰਕੇ।
ਦੇਖੋ, ਲਖਵਿੰਦਰ ਭਾਜੀ ਆਰਮੀ ਵਾਲੇ ਦਿਆਲੂ ਹੋਏ ਨੇ, ਲੱਗਦਾ ਵੀ ਇੱਥੇ ਵੀ ਵੱਡੀਆਂ ਆਫਰਾਂ ਲਗਾ ਦਿੱਤੀਆਂ, LED ਤੇ ਬੈੱਡ ਬਿਲਕੁਲ ਫ੍ਰੀ, ਚਾਹੇ ਕੋਠੀ ਲਓ ਚਾਹੇ ਫਲੈਟ ਲਓ।
ਚਾਹੇ ਫਲੈਟ ਲਓ, ਚਾਹੇ ਕੋਠੀ, ਚਾਹੇ ਫਲੈਟ, ਫ੍ਰੀ ਦੇਵਾਂਗੇ ਆਪਾਂ।
ਫ੍ਰੀ ਦੇਵਾਂਗੇ।
ਹਾਂ।
ਕੋਠੀਆਂ ਦੇਖ ਲਈਆਂ, ਫਲੈਟ ਦੇਖ ਲਏ, ਹੁਣ ਦੇਖ ਸਕਦੇ ਹੋ ਬਹੁਤ ਸੋਹਣੀਆਂ ਕੋਠੀਆਂ ਨੇ। ਜੇ ਆਪਾਂ ਗੱਲ ਕਰੀ, ਕਈ ਵਾਰ ਦੋ ਬ੍ਰਦਰ ਹੁੰਦੇ ਨੇ, ਇੱਛੁਕ ਹੁੰਦੇ ਨੇ ਵੀ ਅਸੀਂ ਇਕੱਠੀ ਕੋਠੀ ਜੁਆਇੰਟ ਲੈਣੀ ਹੈ, ਇਹ ਉਹ ਸਿਸਟਮ ਨਾਲ ਦੇਖ ਕੇ ਬਣਾਈ ਹੋਈ ਹੈ।
ਦੇਖੋ, ਅਸੀਂ ਇਹਦੇ ਵਿੱਚ ਤੁਸੀਂ ਨੋਟ ਕਰੋ ਵੀ ਇਹਦੇ ਵਿੱਚ ਦੋ ਕਿਚਨਾਂ ਔਰ ਇੱਕ ਕਿਚਨ ਥੱਲੇ ਰੈਡੀ, ਇੱਕ ਕਿਚਨ ਉੱਪਰ ਰੈਡੀ ਔਰ ਤਿੰਨ ਬੈੱਡਰੂਮ, ਤਿੰਨ ਲੈਟਰਿਨ ਬਾਥਰੂਮ, ਗੈਸਟ ਰੂਮ, ਗੱਡੀ ਦੀ ਸਪੇਸ ਦੇਖੋ ਤੁਸੀਂ। ਚਿਰਾਗ ਇੱਕ ਬ੍ਰਾਂਡ ਹੈ ਖਰੜ ਦਾ, ਮੋਹਾਲੀ ਡਿਸਟ੍ਰਿਕਟ ਦਾ ਬ੍ਰਾਂਡ ਹੈ ਚਿਰਾਗ, ਉੱਥੇ ਬਣਾਈ ਹੋਈ ਕੋਠੀਆਂ ਆਪਾਂ ਇਹ। ਔਰ ਇਹਦੇ ਵਿੱਚ ਜਿਹੜਾ ਸਟ੍ਰੈਚਰ ਪ੍ਰਿੰਟ ਦੇਖੋ ਤੁਸੀਂ, ਵਧੀਆ ਕਰਿਆ ਹੋਇਆ A1। ਇਹਦੇ ਪਰ ਕੋਈ ਨਮੀ ਨਹੀਂ ਆਉਣੀ, ਕੋਈ ਕੁਛ ਨਹੀਂ, ਸਾਫ ਸੁਥਰੀ ਚੀਜ਼ ਰਹੇਗੀ।
ਕਿੰਨੇ ਗੱਜ ਦੀ ਕੋਠੀ ਤੇ ਰੇਟ ਕੀ ਹੈ?
ਇਹਦਾ 78 ਲੱਖ ਰੁਪਏ ਸਾਡੀ ਡਿਮਾਂਡ ਹੈ ਇਹਦੀ। ਔਰ ਇਹ ਕੋਠੀ ਆਪਣੀ, ਇਹਦੇ ਵਿੱਚ ਥੱਲੇ ਹੌਦ ਬਣਾਈ ਪਾਣੀ ਦੀ ਐਕਸਟਰਾ, ਪਾਣੀ ਸਟੋਰ ਕਰਨੇ ਵਾਸਤੇ।
ਸਟੋਰ ਕਰਨੇ ਵਾਸਤੇ।
ਹਾਂ, ਤਕਰੀਬਨ 300 ਲੀਟਰ ਪਾਣੀ ਇਹਦੇ ਵਿੱਚ ਥੱਲੇ ਸਟੋਰ ਹੋ ਜਾਂਦਾ।
ਹੋ ਸਕਦਾ।
ਹਾਂ।
ਠੀਕ ਹੈ, ਤੇ 78 ਲੱਖ ਰੁਪਏ ਡਿਮਾਂਡ ਹੈ।
78 ਲੱਖ ਰੁਪਏ ਡਿਮਾਂਡ ਹੈ ਜੀ ਇਹਦੀ।
ਪੂਰੀ ਪਾਸ ਹੋਈ ਕੋਠੀ ਹੈ?
ਪੂਰੀ ਪ੍ਰੋਪਰ ਨਕਸ਼ੇ ਪਾਸ ਹੈ, ਨਕਸ਼ੇ ਪਾਸ ਹੈ ਸਾਰੇ, ਐਮਸੀ ਦੁਆਰਾ ਅਪਰੂਵ ਹੈ, 30 ਫੁੱਟ ਰੋਡ ਹੈ, ਸੀਵਰੇਜ ਪਈ ਵੀ, ਇਲੈਕਟ੍ਰਿਸਿਟੀ ਕਲੀਅਰ, ਲੋਨ ਲੈਣਾ ਲੋਨ ਲਓ, 80% ਲੋਨ ਕਰਾਉਣ ਦੀ ਗਾਰੰਟੀ ਸਾਡੀ ਹੈ।
ਸਿਰਫ Mann property Kharar.
Mann property Kharar. ਮੈਂ ਤੁਹਾਨੂੰ ਹੁਣ ਵੀ ਵਾਰ-ਵਾਰ ਕਹਿ ਰਿਹਾ, ਤੁਹਾਡੇ ਚੈਨਲ ਤੇ ਕਹਿ ਰਿਹਾ, ਜਿਹੜਾ ਵੀ ਮੇਰਾ ਮਾਲ ਲਊਗਾ, ਕੋਈ ਵੀ ਕੋਠੀ ਲਊਗਾ, ਮੇਰੀ ਕੋਠੀ ਤੁਹਾਡਾ ਚੈਨਲ ਦੇਖ ਕੇ ਆਵੇ, ਤੁਹਾਡਾ ਚੈਨਲ ਸਬਸਕ੍ਰਾਈਬ ਕਰਕੇ ਆਵੇ, ਮੈਂ ਉਸ ਬੰਦੇ ਨੂੰ ਇੱਕ LED ਔਰ ਇੱਕ ਬੈੱਡ ਫ੍ਰੀ ਦੇਵਾਂਗਾ। ਦੇਖੋ, ਮੈਂ ਤੁਹਾਨੂੰ ਜਿੰਨੇ ਵੀ ਲੋਕੇਸ਼ਨ ਦਿਖਾ ਰਿਹਾ, ਪ੍ਰਾਈਮ ਲੋਕੇਸ਼ਨ ਦਿਖਾ ਰਿਹਾ। ਜਿਹੜੀ ਇਹ ਲੋਕੇਸ਼ਨ ਹੈ, ਇਹ ਬਿਲਕੁਲ ਦੇਖੋ ਤੁਸੀਂ, 200 ਫੁੱਟ ਰੋਡ ਹੈ, ਏਅਰਪੋਰਟ ਰੋਡ ਹੈ ਇਹ। ਠੀਕ ਹੈ, ਇਹ ਤੋਂ ਸਿੱਧਾ ਏਅਰਪੋਰਟ ਰੋਡ 10 ਮਿੰਟ ਦਾ ਰਸਤਾ ਏਅਰਪੋਰਟ ਰੋਡ ਦਾ ਇੱਧਰ ਨੂੰ ਸਿੱਧਾ ਹੀ, ਠੀਕ ਹੈ। ਇੱਧਰ ਨੂੰ ਤੁਸੀਂ ਨਿਊ ਚੰਡੀਗੜ੍ਹ ਐਂਟਰ ਹੋਗੇ ਔਰ near by international cricket stadium ਹੈ, ਪ੍ਰਾਈਮ ਲੋਕੇਸ਼ਨ ਹੈ, ਠੀਕ ਹੈ ਨਾ। ਔਰ ਇਹ 200 ਗਜ ਦੀ ਹੈ।
200 ਗਜ ਦੀ।
200 ਗਜ ਦੀ ਹੈ। ਇਹਦੇ ਵਿੱਚ ਦੋ ਕਿਚਨਾਂ ਨਹੀਂ, ਇਹ 'ਚ ਚਾਰ ਕਿਚਨਾਂ ਹੈ।
ਇਸ ਕੋਠੀ 'ਚ?
ਇਸ ਕੋਠੀ ਵਿੱਚ ਚਾਰ ਕਿਚਨਾਂ ਹੈ।
200 ਗਜ ਦੀ ਕੋਠੀ ਹੈ, ਚਾਰ ਕਿਚਨ ਹੈ। ਜੇ ਕਮਰਿਆਂ ਦੀ ਗੱਲ, ਕਮਰੇ ਤਾਂ ਫਿਰ ਬਹੁਤ ਹੋਣੇ।
ਚਾਰ kitchen। ਮੈਂ ਤੁਹਾਨੂੰ ਦੱਸ ਰਿਹਾ ਵੀ ਹਰ ਕਮਰੇ ਨਾਲ ਲੈਟਰਿਨ ਬਾਥਰੂਮ ਅਟੈਚ ਹੈ।
ਇਸ ਕੋਠੀ 'ਚ?
ਇਸ ਕੋਠੀ ਦੇ ਵਿੱਚ ਕਿਚਨਾਂ ਵੀ ਅਸੀਂ ਅਲੱਗ-ਅਲੱਗ ਬਣਾਈਆਂ ਵੀਆਂ, ਲਾਈਕ ਫॉर ਪੀਜੀ, ਪੀਜੀ ਚ ਚੜ੍ਹਿਆ ਵਾ ਵੀ ਹੈ ਪੀਜੀ। ਇਹਦਾ 33,000 ਰੁਪਏ ਇਨਕਮ ਇਹਦੀ ਮੈਨੂੰ ਆ ਵੀ ਰਹੀ ਹੈ। ਠੀਕ ਹੈ, ਪੀਜੀ ਚੜ੍ਹਿਆ ਵਾ ਇਹ।
ਔਰ ਲਾਈਕ ਫॉर ਹਸਪੀਟਲ ਕਿਸੇ ਨੂੰ ਬਣਾਉਣਾ ਹੋਵੇ, ਐਨ ਆਫਿਸ ਟਾਈਪ ਸਾਰਾ ਕੁਝ ਵਧੀਆ ਤਰੀਕੇ ਨਾਲ ਬਣਾ ਕੇ ਦਿੱਤਾ ਵਾ।
ਜੇ ਆਪਾਂ ਇਸ ਏਰੀਆ ਦੀ ਗੱਲ ਕਰੀਏ, ਸਾਰਾ ਵੀਆਈਪੀ ਏਰੀਆ, ਜਿਹੜੇ ਬਾਹਰ ਤੋਂ ਲੋਕ ਇੱਥੇ ਆ ਰਹੇ ਨੇ, ਜਿੱਦਾਂ ਡਾਕਟਰ ਹੋ ਗਏ, ਕੋਈ ਬਿਜ਼ਨਸਮੈਨ ਹੋ ਗਏ, ਸਾਰੇ ਉਹੀ ਕੋਠੀਆਂ ਲੈ ਰਹੇ ਇੱਥੇ।
ਹਾਂਜੀ। ਹਾਂਜੀ, ਇਹ ਬਿਲਕੁਲ ਸਰ ਪ੍ਰਾਈਮ ਲੋਕੇਸ਼ਨ ਹੈ, ਮੋਹਾਲੀ ਦੀ VIP location ਹੈ। ਇੱਥੇ ਸਾਰੇ A to Z VIP officers ਹੈ, ਡਾਕਟਰ ਸਾਹਿਬਾਨ ਨੇ, ਸਾਰੇ ਮੇਨ ਬੰਦੇ ਹੈ। ਔਰ ਇੱਥੇ ਤੁਸੀਂ ਯਕੀਨ ਜਿਹੜੀ ਮੇਨ ਚੀਜ਼ ਦੇਖਣ ਵਾਲੀ ਹੈ, ਜਿੱਕਣਾ ਹੁਣ ਮੰਨ ਲਓ ਕਿਸੇ ਬੰਦੇ ਨੇ ਮਾਰਕੀਟ ਤੁਸੀਂ ਦੇਖ ਰਹੇ ਆ, ਸਾਹਮਣੇ ਮਾਰਕੀਟ ਹੈ ਦੋ ਡਿੰਗਾਂ ਤੇ, ਹੈ ਨਾ? ਫਿਰ ਗੋਪਾਲ ਸਵੀਟਸ ਦਾ ਇੱਥੋਂ ਟੋਟਲੀ 2-4 ਮਿੰਟ ਦਾ ਰਸਤਾ ਮਸੋਂ ਹੈ, ਮੁਸ਼ਕਲ ਨਾਲ ਹੈ, ਹੈ ਨਾ?
2-4 ਮਿੰਟ ਦਾ ਰਸਤਾ ਹੈ।
ਮਾਰਕੀਟ ਨੇੜੇ ਹੈ, ਸਾਰਾ ਕੁਝ ਫੈਸਿਲਿਟੀ ਹੈ। ਤੁਸੀਂ ਚੰਡੀਗੜ੍ਹ ਜਾਣਾ ਤਾਂ ਵੀ ਤੁਹਾਨੂੰ ਕੋਈ ਰਸ਼ ਵਿੱਚ ਜਾਣ ਦੀ ਲੋੜ ਨਹੀਂ, ਸਿੱਧਾ ਇੱਥੋਂ ਗਏ, ਬਾਹਰੋਂ ਬਾਹਰ ਚੰਡੀਗੜ੍ਹ ਐਂਟਰ ਹੋ ਗਏ। ਨਿਊ ਚੰਡੀਗੜ੍ਹ ਕੋਈ ਰਸ਼ ਨਹੀਂ, ਪ੍ਰਾਈਮ ਲੋਕੇਸ਼ਨ ਹੈ।
ਕੋਈ ਰਸ਼ ਨਹੀਂ।
ਔਰ ਇਹਦੀ ਜਿਹੜੀ ਕੋਠੀ ਦੀ ਮੇਰੀ ਡਿਮਾਂਡ ਹੈ ਅੱਜ 2 ਲੱਖ, 2 ਕਰੋੜ 35 ਲੱਖ ਰੁਪਏ ਡਿਮਾਂਡ ਹੈ ਇਹਦੀ ਟੋਟਲੀ, 35 ਲੱਖ ਰੁਪਏ।
2 ਕਰੋੜ 35 ਲੱਖ ਰੁਪਏ।
ਇੱਥੇ ਆਸਕਿੰਗ ਪ੍ਰਾਈਸ ਜਿਹੜੇ ਲੋਕਾਂ ਪਲਾਟ ਦਾ ਉਹ 70,000 ਰੁਪਏ ਗਜ ਪਲਾਟ ਮੰਗਦੇ ਆ, ਠੀਕ ਹੈ ਨਾ? ਔਰ 65,000 ਰੁਪਏ ਗਜ ਨੂੰ ਪਲਾਟ ਇੱਥੇ ਛੱਡ ਦਿੰਦੇ, ਠੀਕ ਹੈ ਨਾ?
ਛੱਡ ਦਿੰਦੇ ਆ।
ਮੈਂ ਇਹ ਪਹਿਲਾਂ ਲਿਆ ਵਾ, ਮੈਂ ਤੁਹਾਨੂੰ ਤਾਂ ਫੇਰ ਵੀ ਕਹਿ ਰਿਹਾ ਵੀ ਜਿਹੜਾ ਤੁਹਾਡੀ ਵੀਡੀਓ ਔਰ ਇਹ ਦੇਖ ਕੇ ਆਊਗਾ, ਉਹਨੂੰ ਇੱਕ LED ਔਰ ਬੈੱਡ ਫ੍ਰੀ ਦੇਵਾਂਗਾ।